ਬੱਚੇ ਪੈਦਾ ਕਰੋ,ਨਹੀਂ ਤਾਂ ਨੌਕਰੀ ਤੋਂ ਕੱਢਾਂਗੇ ਬਾਹਰ, ਕੰਪਨੀ ਨੇ ਕਰਮਚਾਰੀਆਂ ਨੂੰ ਦਿੱਤਾ ਅਜੀਬੋ ਗਰੀਬ ਹੁਕਮ। ਇਸ ਹੁਕਮ ਨੂੰ ਸੁਣ ਕੇ ਹਰ ਕੋਈ ਹੈਰਾਨ, ਜਾਣੋ ਕੀ ਹੈ ਇਸ ਪਿੱਛੇ ਦੀ ਸੱਚਾਈ। ਜੀ ਹਾਂ, ਅੱਜਕੱਲ੍ਹ ਦੀ ਜ਼ਿਆਦਾਤਰ ਪੀੜ੍ਹੀ ਵਿਆਹ ਕਰਵਾਉਣ ਤੋਂ ਭੱਜਦੀ ਹੈ, ਤਾਂ ਇਸ ਲਿਸਟ ਦੇ ਵਿੱਚ ਨਾ ਸਿਰਫ ਭਾਰਤੀ ਬਲਕਿ ਹੋਰ ਦੇਸ਼ਾਂ ਦੇ ਲੋਕ ਵੀ ਸ਼ਾਮਿਲ ਨੇ। ਤਾਂ ਜੋ ਗੱਲ ਮੈਂ ਤੁਹਾਨੂੰ ਦੱਸੀ ਹੈ ਕਿ ਬੱਚੇ ਪੈਦਾ ਕਰੋ,ਨਹੀਂ ਤਾਂ ਤੁਹਾਨੂੰ ਨੌਕਰੀ ਤੋਂ ਵਿੱਚੋਂ ਕੱਢਾਂਗੇ ਬਾਹਰ, ਤਾਂ ਇਹ ਗੱਲ ਬਿਲਕੁਲ ਸਹੀ ਹੈਗੀ ਹੈ। ਹੈਰਾਨ ਜ਼ਰੂਰ ਹੈਗੀ ਹੈ, ਸੁਣਨ ਦੇ ਵਿੱਚ ਅਜੀਬ ਵੀ ਲੱਗਦੀ ਹੈ ਕਿ ਆਖਿਰ ਮੈਂ ਆ ਕੀ ਕਹਿ ਰਹੀ ਹਾਂ। ਦਰਅਸਲ ਇਸ ਪਿੱਛੇ ਦੀ ਕਹਾਣੀ ਕੀ ਹੈ, ਇਸ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਦੱਸ ਦਈਏ ਕਿ ਜੇਕਰ ਅਸੀਂ ਚੀਨ ਦੀ ਗੱਲ ਕਰੀਏ ਤਾਂ ਇੱਥੇ ਬਹੁਤ ਸਾਰੇ ਨੌਜਵਾਨ ਨੇ ਜੋ ਕਿ ਅੱਜ ਦੇ ਸਮੇਂ ਦੇ ਵਿੱਚ ਵਿਆਹ ਤੋਂ ਪੂਰੀ ਤਰ੍ਹਾਂ ਬਚਣ ਦੀ ਕੋਸ਼ਿਸ਼ ਕਰਦੇ ਨੇ, ਜਿਸ ਦੇ ਕਾਰਨ ਉੱਥੋਂ ਦੀ ਸਰਕਾਰ ਅਤੇ ਕੰਪਨੀਆਂ ਕੁਆਰੀਆਂ ਨੂੰ ਜਲਦੀ ਤੋਂ ਜਲਦੀ ਵਿਆਹ ਕਰਨ ਅਤੇ ਸੈਟਲ ਹੋਣ ਅਤੇ ਬੱਚੇ ਪੈਦਾ ਕਰਨ ਦੇ ਲਈ ਉਤਸ਼ਾਹਿਤ ਕਰ ਰਹੀਆਂ ਨੇ। ਇਸ ਸੰਬੰਧ ਦੇ ਵਿੱਚ ਇੱਕ ਚੀਨੀ ਕੰਪਨੀ ਦੀ ਖਬਰ ਸਾਹਮਣੇ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ, ਜਿਸ ਬਾਰੇ ਜਾਣਨ ਤੋਂ ਬਾਅਦ ਹਰ ਕੋਈ ਹੈਰਾਨ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਕਿਸੇ ਵੀ ਇਨਸਾਨ ਦੇ ਲਈ ਵਿਆਹ ਕਰਨਾ ਜਾਂ ਫਿਰ ਨਾ ਕਰਨਾ ਉਸ ਦਾ ਆਪਣਾ ਫੈਸਲਾ ਹੁੰਦਾ ਹੈ, ਪਰ ਜੇਕਰ ਕੰਪਨੀ ਸਿੰਗਲਜ਼ ਉੱਪਰ ਵਿਆਹ ਦੇ ਲਈ ਜ਼ੋਰ ਦੇਵੇ ਤਾਂ ਕੀ ਹੋਵੇਗਾ? ਇਹ ਤੁਹਾਨੂੰ ਥੋੜ੍ਹਾ ਅਜੀਬ ਜ਼ਰੂਰ ਲੱਗ ਸਕਦਾ ਹੈ, ਪਰ ਇਹ ਬਿਲਕੁਲ ਸੱਚ ਹੈ। ਦਰਅਸਲ ਇੱਕ ਚੀਨੀ ਕੰਪਨੀ ਨੇ ਧਮਕੀ ਦਿੱਤੀ ਹੈਗੀ ਹੈ ਕਿ ਜੇਕਰ ਉਹ ਵਿਆਹ ਨਹੀਂ ਕਰਾਉਂਦੇ ਤਾਂ ਉਹ ਆਪਣੇ ਅਣਵਿਆਹੇ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦੇਵੇਗਾ। ਇਸ ਪਿੱਛੇ ਕੰਪਨੀ ਦਾ ਇੱਕ ਹੋਰ ਮਕਸਦ ਹੈ, ਇੱਕੋ ਇੱਕ ਮਕਸਦ ਹੈਗਾ ਕਿ ਸਾਰੇ ਕਰਮਚਾਰੀ ਸਤੰਬਰ ਤੋਂ ਪਹਿਲਾਂ ਵਿਆਹ ਕਰਵਾ ਲੈਣ। ਤਾਂ ਪੂਰਬੀ ਚੀਨ ਦੇ ਸ਼ੈਡੋਲ ਸੂਬੇ ਦੇ ਵਿੱਚ ਸਥਿਤ ਜਿਹੜੇ ਕਿ ਸ਼ੁੰਟੀਅਰ ਕੈਮੀਕਲ ਗਰੁੱਪ ਨੇ ਪਿਛਲੇ ਜਨਵਰੀ ਦੇ ਵਿੱਚ ਇੱਕ ਐਲਾਨ ਕੀਤਾ ਸੀਗਾ ਕਿ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਉਸਨੇ ਕੰਪਨੀ ਜਿਹੜੀ ਕਿ ਕੰਪਨੀ ਦੀ ਵਿਆਹ ਦਰ ਵਧਾਉਣ ਦਾ ਪ੍ਰਸਤਾਵ ਰੱਖਿਆ ਹੈ, ਜਿਸ ਦੇ ਤਹਿਤ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ ਅਠਾਈ ਤੋਂ ਅਠਵੰਜਾ ਸਾਲ ਦੇ ਸਾਰੇ ਅਣਵਿਆਹੇ ਜਾਂ ਫਿਰ ਤਲਾਕਸ਼ੁਦਾ ਕਰਮਚਾਰੀਆਂ ਨੂੰ ਜਲਦੀ ਤੋਂ ਜਲਦੀ ਵਿਆਹ ਕਰਵਾਉਣ ਦੇ ਨਿਰਦੇਸ਼ ਦਿੱਤੇ ਗਏ ਸਨ। ਤਾਂ ਕੰਪਨੀ ਦੇ ਬੋਰਡ ਮੈਂਬਰ ਨੇ ਕਿਹਾ ਹੈਗਾ ਕਿ ਜੇਕਰ ਉਹ ਜੂਨ ਦੇ ਅੰਤ ਦੇ ਵਿੱਚ ਵਿਆਹ ਨਹੀਂ ਕਰਾਉਂਦੇ ਤਾਂ ਉਹਨਾਂ ਦਾ ਮੁਲਾਂਕਣ ਕੀਤਾ ਜਾਵੇਗਾ ਅਤੇ ਜਿਹੜੇ ਕਰਮਚਾਰੀ ਸਤੰਬਰ ਤੱਕ ਕੁਆਰੇ ਰਹਿਣਗੇ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਕਿਹਾ ਜਾ ਰਿਹਾ ਹੈਗਾ ਕਿ ਕੰਪਨੀ ਨੇ ਇਹ ਅਜੀਬ ਫੈਸਲਾ ਇਸ ਲਈ ਲਿਆ ਹੈਗਾ ਕਿਉਂਕਿ ਚੀਨੀ ਸਰਕਾਰ ਦੇਸ਼ ਦੇ ਵਿੱਚ ਵਿਆਹ ਦਰ ਵਧਾਉਣਾ ਚਾਹੁੰਦੀ ਹੈ। ਜਦੋਂ ਕੰਪਨੀ ਦੇ ਉੱਚ ਅਧਿਕਾਰੀਆਂ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਦੀ ਸਖਤ ਨਿੰਦਾ ਕੀਤੀ ਅਤੇ ਤੇਰਾਂ ਫਰਵਰੀ ਨੂੰ ਇਸ ਨਿਯਮ ਨੂੰ ਵਾਪਸ ਲੈ ਲਿਆ ਅਤੇ ਕਿਹਾ ਗਿਆ ਹੈਗਾ ਕਿ ਇਹ ਚੀਨ ਦੇ ਕਿਰਤ ਕਾਨੂੰਨ ਦੀ ਉਲੰਘਣਾ ਹੈ। ਜਿਵੇਂ ਹੀ ਇਹ ਖਬਰ ਸੋਸ਼ਲ ਮੀਡੀਆ ਤੇ ਆਈ, ਇਹ ਅੱਗ ਵਾਂਗੂ ਫੈਲਦੀ ਹੋਈ ਨਜ਼ਰ ਆ ਰਹੀ ਹੈ। ਕੀ ਤੁਸੀਂ ਵੀ ਆਹ ਖਬਰ ਦੇਖੀ ਹੈ ਸੋਸ਼ਲ ਮੀਡੀਆ ਤੇ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਹ ਵੀ ਰਾਏ ਤੁਹਾਡੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਕੰਪਨੀ ਦਾ ਲਿਆ ਗਿਆ ਇਹ ਫੈਸਲਾ ਸਹੀ ਹੈ ਜਾਂ ਫਿਰ ਨਹੀਂ, ਇਹ ਵੀ ਜ਼ਰੂਰ ਦੱਸਿਓ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੀ ਕਿ ਜਦੋਂ ਤੋਂ ਕਰਮਚਾਰੀਆਂ ਦੇ ਜਿਹੜੇ ਕਿ ਕੰਪਨੀ ਦੇ ਉੱਚ ਅਧਿਕਾਰੀਆਂ ਨੇ ਇਸ ਬਾਰੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਦੀ ਸਖਤ ਨਿੰਦਾ ਵੀ ਕੀਤੀ ਤੇ ਤੇਰਾਂ ਫਰਵਰੀ ਨੂੰ ਇਸ ਨਿਯਮ ਨੂੰ ਵਾਪਸ ਲੈ ਲਿਆ ਗਿਆ ਤੇ ਕਿਹਾ ਗਿਆ ਹੈਗਾ ਕਿ ਇਹ ਚੀਨ ਦੇ ਕਿਰਤ ਕਾਨੂੰਨ ਦੀ ਉਲੰਘਣਾ ਹੈਗਾ, ਇਹ ਸਹੀ ਨਹੀਂ ਹੈਗਾ। ਕਿ ਜਿਵੇਂ ਹੀ ਇਹ ਖਬਰ ਜਿਹੜੀ ਕਿ ਸੋਸ਼ਲ ਮੀਡੀਆ ਤੇ ਪਈ ਹੈ, ਹੋਰ ਅਲੱਗ-ਅਲੱਗ ਪਲੇਟਫਾਰਮ ਤੇ ਵੀ ਨਜ਼ਰ ਆਈ ਹੈਗੀ ਹੈ, ਤਾਂ ਉੱਥੋਂ ਇਹ ਖਬਰ ਕਾਫੀ ਚਰਚਾ ਦੇ ਵਿੱਚ ਨਜ਼ਰ ਆ ਰਹੀ ਹੈ। ਤੁਹਾਡਾ ਇਸ ਦੇ ਬਾਰੇ ਕੀ ਕੁਝ ਕਹਿਣਾ ਹੈਗਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।